ਚੱਲ ਚੱਲ, ਕਾਲੇ ਮਗਰੀ ਚੱਲ, ਕਾਲੇ ਆ ਗਿਆ।
ਬਾਹਰ ਆ। ਆ ਜਾ। ਕਿੱਧਰ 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 ਤੂੰ ਕਿੱਧਰ ਆ? ਕਿੱਧਰ? ਮੈਂ ਮੈਂ ਕੀ ਪੁੱਛ ਰਹੀ ਹਾਂ? ਤੂੰ ਕਿੱਧਰ ਆ? ਆ ਕੌਣ ਹੈ ਜਨਾਨੀ? ਹੈਂ? ਕੌਣ ਆ? ਕੌਣ ਹੈ ਜਨਾਨੀ? ਮੈਂ ਕੀ ਕਿਹਾ? ਮੈਂ ਕੀ ਪੁੱਛੀ ਜਾਂਦੀ ਆ? ਹੈਂ? ਕੌਣ ਆ ਤੂੰ? ਮੈਂ ਮਾਰਾਂ ਤੇਰੇ? ਹੈਂ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੈੱਟ ਸੈੱਟ ਭੈਣੇ।
ਨਹੀਂ, ਮੇਰੇ ਕਾ ਮੇਰਾ ਕੀ ਕਸੂਰ ਆ? ਮੈਂ ਤਾਈਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਤੇਰੀ ਵੀਡੀਓ ਬਣਾ।
ਆ ਫੌਜੀ ਆ, ਦੇਖ ਲਓ।
ਆਪਣੇ ਪਿੰਡ ਵਾਲੀ ਆ ਕੁੜੀ।
ਹੈਂ?
ਆਪਣੇ ਪਿੰਡ ਵਾਲੀ ਉਹਦੀ ਫੌਜਣ ਦੀ।
ਆਹ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਹੈਂ? ਇਹ ਕੀ ਕੀਤਾ? ਇਹ ਕੀ ਕੀਤਾ? ਮੈਂ ਕੀ ਪੁੱਛਣੀ ਆ? ਮੈਂ ਕੀ ਪੁੱਛਣੀ ਆ ਤੈਨੂੰ? ਘਰੇ ਕਿਉਂ ਚੱਲਾ? ਹੈਂ? ਘਰੇ ਕਾਹਤੋਂ ਚੱਲਾ? ਤੂੰ ਕੀ ਕੀਤਾ ਹੈ? ਮੈਨੂੰ ਤਾਂ ਤੂੰ ਕਹਿੰਦਾ ਦੱਸ ਮੈਂ ਸਫਾਈ ਕਰਨ ਜਾਣਾ ਉੱਥੇ।
ਗੱਲ ਕੀ ਹੋ ਗਈ ਵੱਡੇ ਭਾਈ? ਘਰ ਵਾਲਾ ਵੀਰੇ ਗੱਲ ਕੀ, ਕੁੜੀ ਦੇ ਘਰ ਵਾਲਾ, ਜਨਾਨੀ ਦੇ, ਹਾਂ, ਜਨਾਨੀ ਦੇ।
ਹੈਂ? ਹੋ ਗਏ ਖੜੀ ਨੂੰ ਉੱਥੇ। ਚਾਰ ਘੰਟੇ ਦਾ ਹੋ ਗਏ ਖੜੀ ਨੂੰ। ਮੇਰਾ
ਕੁੜੀ ਦੇ ਘਰ ਵਾਲੀ ਆ ਯਾਰ।